ਇੱਕ ਰਿਸ਼ਤੇ ਦੀ ਸ਼ੁਰੂਆਤ ਪਿਆਰ ਤੇ ਇੱਕ ਸੱਚੇ ਵਿਸ਼ਵਾਸ ਤੋਂ ਸ਼ੁਰੂ ਹੋਈ ਸੀ, ਪਰ ਕੁਝ ਸਮਾਂ ਬੀਤਣ ਤੋਂ ਬਾਅਦ ਇਹਦੇ ਵਿੱਚ ਧੋਖੇ ਤੇ ਫਰੇਬ ਨੇ ਇਹਦਾ ਐਂਡ ਬਹੁਤ ਹੀ ਖਤਰਨਾਕ ਕਰ ਦਿੱਤਾ। ਅੱਜ ਦਾ ਕੇਸ ਹੈ ਸੁਖਜੀਤ ਸਿੰਘ ਕਤਲ ਕੇਸ। ਸੁਖਜੀਤ ਸਿੰਘ ਬੇਸਿਕਲੀ ਯੂਪੀ ਦਾ ਰਹਿਣ ਵਾਲਾ ਸੀ। ਜਦੋਂ ਇਹ 15 ਸਾਲ ਦਾ ਹੋਇਆ ਤਾਂ ਇਹ ਲੰਡਨ ਦੇ ਵਿੱਚ ਆਪਣੀ ਪੜ੍ਹਾਈ ਕਰਨ ਵਾਸਤੇ ਸ਼ਿਫਟ ਹੋ ਗਿਆ। ਜਦੋਂ 2002 ਦੇ ਵਿੱਚ ਇਹ 18 ਸਾਲ ਦਾ ਹੋਇਆ ਤਾਂ ਇਹ ਰਮਨਦੀਪ ਕੌਰ ਨਾਮ ਦੀ ਇੱਕ ਕੁੜੀ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਗਿਆ। ਰਮਨਦੀਪ ਕੌਰ ਯੂਕੇ ਦੇ ਵਿੱਚ ਪੈਦਾ ਹੋਈ, ਇੱਥੇ ਹੀ ਪਲੀ ਬਲੀ। 2005 ਦੇ ਵਿੱਚ ਇਹਨਾਂ ਦਾ ਵਿਆਹ ਹੋ ਗਿਆ। ਇਸ ਤੋਂ ਬਾਅਦ ਆਉਣ ਵਾਲੇ 4-5 ਸਾਲਾਂ ਦੇ ਵਿੱਚ ਇਹਨਾਂ ਦੇ ਘਰ ਦੋ ਮੁੰਡਿਆਂ ਦਾ ਜਨਮ ਹੋਇਆ। ਬੱਚਿਆਂ ਦੇ ਜਨਮ ਹੋਣ ਤੋਂ ਬਾਅਦ ਸੁਖਜੀਤ ਨੇ ਇੱਕ ਆਪਣੀ ਟਰਾਂਸਪੋਰਟ ਖੋਲ੍ਹੀ। ਆਪਣੇ ਕੰਮ ਦੇ ਨਾਲ-ਨਾਲ ਸੁਖਜੀਤ ਕਾਫੀ ਧਾਰਮਿਕ ਵੀ ਸੀ। ਉਹ ਹਰ ਐਤਵਾਰ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਜ਼ਰੂਰ ਜਾਂਦਾ ਸੀ। ਸੁਖਜੀਤ ਦੇ ਨਾਲ ਜਿਹੜੇ ਵੀ ਕੰਮ ਕਰਦੇ ਸਨ ਉਹਦੇ ਦੋਸਤ ਮਿੱਤਰ, ਉਹ ਹਮੇਸ਼ਾ ਹੀ ਇਹੀ ਦੱਸਦੇ ਸਨ ਕਿ ਉਹ ਆਪਣੇ ਕੰਮ ਦੇ ਪ੍ਰਤੀ ਬਹੁਤ ਹੀ ਡੈਡੀਕੇਟ ਸੀ। ਪੂਰੀ ਇਮਾਨਦਾਰੀ ਦੇ ਨਾਲ ਉਹ ਆਪਣਾ ਕੰਮ ਕਰਦਾ ਸੀ। ਪਰ ਕਹਿੰਦੇ ਨੇ ਕਿ ਜੋ ਦਿਖਦਾ ਹੈ ਅਸਲ ਦੇ ਵਿੱਚ ਅੰਦਰ ਉਸੇ ਤਰ੍ਹਾਂ ਨਹੀਂ ਚੱਲ ਰਿਹਾ ਹੁੰਦਾ, ਤੇ ਸੁਖਜੀਤ ਦੇ ਕੇਸ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋ ਰਿਹਾ ਸੀ। ਘਰ ਦਾ ਕੋਈ ਵੀ ਡਿਸੀਜਨ ਲੈਣਾ ਹੁੰਦਾ ਸੀ ਤਾਂ ਰਮਨਦੀਪ ਦਾ ਦਖਲ ਇਹਦੇ ਵਿੱਚ ਜ਼ਰੂਰ ਹੁੰਦਾ ਸੀ। ਰਮਨਦੀਪ ਜੋ ਵੀ ਕਹਿੰਦੀ ਸੀ ਘਰ ਦੇ ਵਿੱਚ ਉਹੀ ਹੁੰਦਾ ਸੀ। ਕੋਈ ਵੀ ਡਿਸੀਜਨ ਸੁਖਜੀਤ ਆਪਣੀ ਮਰਜ਼ੀ ਦੇ ਨਾਲ ਨਹੀਂ ਲੈ ਸਕਦਾ ਸੀ। ਰਮਨਦੀਪ ਨੂੰ ਹੁਣ ਇਹ ਪਤਾ ਸੀ ਕਿ ਉਹਦਾ ਪਤੀ ਸੁਖਜੀਤ ਉਹਦੀ ਕੋਈ ਵੀ ਗੱਲ ਨਹੀਂ ਟਾਲਦਾ, ਤੇ ਇਸੇ ਗੱਲ ਦਾ ਉਹ ਫਾਇਦਾ ਲੈ ਕੇ ਕਈ ਇਹੋ ਜਿਹੇ ਕੰਮ ਉਹਦੇ ਤੋਂ ਕਢਵਾ ਲੈਂਦੀ ਸੀ ਜੋ ਇਹਨਾਂ ਦੀ ਕਮਿਊਨਿਟੀ ਦੇ ਖਿਲਾਫ ਸਨ। ਇਹ ਗੱਲ ਨੂੰ ਲੈ ਕੇ ਉੱਥੋਂ ਦੇ ਲੋਕਾਂ ਨੂੰ ਇਹ ਸਭ ਸਹੀ ਨਹੀਂ ਲੱਗਦਾ ਸੀ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸੁਖਜੀਤ ਆਪਣੀ ਪਤਨੀ ਨੂੰ ਕੁਝ ਨਹੀਂ ਕਹਿੰਦਾ ਸੀ, ਕਿਉਂਕਿ ਉਹ ਉਹਨੂੰ ਪਿਆਰ ਕਰਦਾ ਸੀ। ਨਵੰਬਰ 2015 ਦੇ ਵਿੱਚ ਸੁਖਜੀਤ ਆਪਣੀ ਫੈਮਿਲੀ ਦੇ ਨਾਲ ਛੁੱਟੀਆਂ ਮਨਾਉਣ ਵਾਸਤੇ ਦੁਬਈ ਦੇ ਵਿੱਚ ਗਿਆ, ਜਿੱਥੇ ਸੁਖਜੀਤ ਆਪਣੀ ਫੈਮਿਲੀ ਸਮੇਤ ਆਪਣੇ ਦੋਸਤ ਦੇ ਘਰ ਰੁਕਿਆ ਸੀ, ਜਿਹਦਾ ਨਾਮ ਸੀ ਗੁਰਪ੍ਰੀਤ। ਸੁਖਜੀਤ ਆਪਣੇ ਸਕੂਲ ਟਾਈਮ ਤੋਂ ਗੁਰਪ੍ਰੀਤ ਨੂੰ ਜਾਣਦਾ ਸੀ। ਇੰਨੀ ਪੁਰਾਣੀ ਉਹਦੇ ਨਾਲ ਦੋਸਤੀ ਹੋਣ ਕਰਕੇ ਉਹ ਉਹਨੂੰ ਆਪਣੇ ਭਰਾਵਾਂ ਵਾਂਗ ਸਮਝਦਾ ਸੀ। ਗੁਰਪ੍ਰੀਤ ਪੇਸ਼ੇ ਵਜੋਂ ਇੱਕ ਟਰੱਕ ਡਰਾਈਵਰ ਸੀ ਤੇ ਨਾਲ ਹੀ ਕੰਸਟਰਕਸ਼ਨ ਦਾ ਕੰਮ ਵੀ ਕਰਦਾ ਸੀ। ਇੱਥੇ ਗੁਰਪ੍ਰੀਤ ਨੇ ਕੁਝ ਦਿਨਾਂ ਦੀ ਆਪਣੇ ਕੰਮ ਤੋਂ ਛੁੱਟੀ ਲਈ ਹੋਈ ਸੀ, ਕਿਉਂਕਿ ਉਹਨੇ ਸੁਖਜੀਤ ਦੀ ਫੈਮਿਲੀ ਨੂੰ ਦੁਬਈ ਘੁਮਾਉਣਾ ਸੀ। ਇਹਨਾਂ ਛੁੱਟੀਆਂ ਦੌਰਾਨ ਗੁਰਪ੍ਰੀਤ ਨੇ ਆਪਣੀਆਂ ਕੁਝ ਫੋਟੋਆਂ ਵੀ ਖਿੱਚੀਆਂ ਸਨ, ਜਿਹੜੀਆਂ ਇਹਨੇ ਬਾਅਦ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀਆਂ ਸਨ। ਪਰ ਇੱਥੇ ਸੁਖਜੀਤ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹਦੀ ਪਿੱਠ ਦੇ ਪਿੱਛੇ ਉਹਦੀ ਪਤਨੀ ਤੇ ਉਹਦੇ ਭਰਾਵਾਂ ਵਰਗਾ ਦੋਸਤ ਗੁਰਪ੍ਰੀਤ, ਇਹਨਾਂ ਦੋਨਾਂ ਦੇ ਵਿੱਚ ਚੱਕਰ ਚੱਲ ਰਿਹਾ ਸੀ। ਇਸ ਟ੍ਰਿਪ ਤੋਂ ਬਾਅਦ ਜਦੋਂ ਇਹ ਫੈਮਿਲੀ ਆਪਣੇ ਘਰ ਚਲੀ ਗਈ ਤਾਂ ਇਹ ਰਮਨਦੀਪ ਕੌਰ, ਗੁਰਪ੍ਰੀਤ ਮੈਸੇਜ ਦੇ ਜ਼ਰੀਏ ਇੱਕ ਦੂਜੇ ਦੇ ਨਾਲ ਕਮਿਊਨੀਕੇਟ ਕਰਦੇ ਰਹੇ।
ਉਹਨਾਂ ਦਾ ਇਹ ਨਜਾਇਜ਼ ਰਿਸ਼ਤਾ ਇਸ ਹੱਦ ਤੱਕ ਪਹੁੰਚ ਚੁੱਕਿਆ ਸੀ ਕਿ ਉਹ ਹੁਣ ਸੋਚਣ ਲੱਗ ਪਏ ਸਨ ਕਿ ਉਹ ਸੁਖਜੀਤ ਨੂੰ ਆਪਣੇ ਰਸਤੇ ਦੇ ਵਿੱਚੋਂ ਕਿਵੇਂ ਹਟਾਉਣ। ਅਗਲੇ ਸਾਲ ਸੁਖਜੀਤ ਨੇ ਆਪਣੀ ਫੈਮਿਲੀ ਦਾ ਵੋਕੇਸ਼ਨ ਟ੍ਰਿਪ ਫਿਰ ਤੋਂ ਪਲਾਨ ਕੀਤਾ, ਜਿਸ ਦੇ ਮੁਤਾਬਿਕ ਸੁਖਜੀਤ ਆਪਣੀ ਫੈਮਿਲੀ ਸਮੇਤ ਇੰਡੀਆ ਦੇ ਵਿੱਚ ਆਪਣੇ ਪਿੰਡ ਬਸੰਤਾਪੁਰਾ ਦੇ ਵਿੱਚ ਆਉਣ ਵਾਲੇ ਸਨ। ਪਰ ਦੂਸਰੇ ਪਾਸੇ ਰਮਨਦੀਪ ਕੌਰ ਨੇ ਵੀ ਇੱਕ ਪਲਾਨ ਬਣਾਇਆ ਹੋਇਆ ਸੀ, ਜਿਸ ਵਿੱਚ ਉਹ ਸੁਖਜੀਤ ਨੂੰ ਆਪਣੇ ਰਸਤੇ 'ਚੋਂ ਹਟਾਉਣ ਵਾਲੀ ਸੀ। ਜੁਲਾਈ 2016 ਦੇ ਵਿੱਚ ਇਹ ਪੂਰੀ ਫੈਮਿਲੀ ਇੰਡੀਆ ਦੇ ਵਿੱਚ ਆ ਗਈ। ਰਮਨਦੀਪ ਕੌਰ ਨੇ ਇੱਥੇ ਆਪਣੇ ਆਸ਼ਿਕ ਗੁਰਪ੍ਰੀਤ ਨੂੰ ਵੀ ਦੁਬਈ ਤੋਂ ਬੁਲਾ ਲਿਆ ਸੀ। ਇਹਦੇ ਵਿੱਚ ਹੁਣ ਸੁਖਜੀਤ ਨੂੰ ਕੋਈ ਬੁਰਾਈ ਨਹੀਂ ਲੱਗੀ, ਕਿਉਂਕਿ ਸੁਖਜੀਤ ਗੁਰਪ੍ਰੀਤ ਨੂੰ ਆਪਣੇ ਭਰਾਵਾਂ ਵਾਂਗ ਸਮਝਦਾ ਸੀ। ਪਰ ਜਿਸ ਤਰ੍ਹਾਂ ਹੀ ਗੁਰਪ੍ਰੀਤ ਇੰਡੀਆ ਦੇ ਵਿੱਚ ਆਇਆ, ਇਹਨਾਂ ਨੂੰ ਜੁਆਇਨ ਕੀਤਾ, ਤਾਂ ਸੁਖਜੀਤ ਨੂੰ ਵੀ ਹੁਣ ਇਹਨਾਂ ਦੋਨਾਂ ਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ। 22 ਅਗਸਤ ਨੂੰ ਸੁਖਜੀਤ ਨੇ ਰਮਨਦੀਪ ਕੌਰ ਦੇ ਨਾਲ ਖੁੱਲ੍ਹ ਕੇ ਗੱਲ ਕੀਤੀ। ਗੁਰਪ੍ਰੀਤ ਬਾਰੇ ਇਹਨੂੰ ਪੁੱਛਿਆ। ਰਮਨਦੀਪ ਕੌਰ ਨੇ ਪਹਿਲਾਂ ਤਾਂ ਛੁਪਾਉਣ ਦੀ ਕੋਸ਼ਿਸ਼ ਕੀਤੀ, ਪਰ ਆਖਿਰਕਾਰ ਸੁਖਜੀਤ ਨੂੰ ਸਾਰਾ ਕੁਝ ਇਹਨਾਂ ਦਾ ਪਤਾ ਚੱਲ ਗਿਆ। ਸਾਰਾ ਕੁਝ ਪਤਾ ਲੱਗਣ ਤੋਂ ਬਾਅਦ ਵੀ ਸੁਖਜੀਤ ਨੇ ਆਪਣੀ ਫੈਮਿਲੀ ਨੂੰ ਕੁਝ ਨਹੀਂ ਦੱਸਿਆ ਤੇ ਨਾ ਹੀ ਉਹਨੇ ਗੁਰਪ੍ਰੀਤ ਦੇ ਨਾਲ ਕੋਈ ਗੱਲ ਕੀਤੀ। ਸ਼ਾਇਦ ਇਸ ਲਈ ਕਿ ਉਹ ਕਈ ਸਾਲਾਂ ਬਾਅਦ ਆਪਣੇ ਪਿੰਡ ਆਪਣੇ ਪਰਿਵਾਰ ਦੇ ਵਿੱਚ ਆਇਆ ਸੀ, ਇਸ ਲਈ ਉਹ ਕੋਈ ਵੀ ਇੱਥੇ ਰਹਿ ਕੇ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦਾ ਸੀ। ਭਾਵੇਂ ਸੁਖਜੀਤ ਨੇ ਇੱਥੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਨਹੀਂ ਗੱਲ ਦੱਸੀ ਸੀ, ਪਰ ਇਹਨੇ ਆਪਣੇ ਦੋਸਤਾਂ ਦੇ ਨਾਲ ਗੱਲ ਕਰ ਦਿੱਤੀ ਸੀ ਤੇ ਇਹਦੇ ਦੋਸਤਾਂ ਨੇ ਇਹਨੂੰ ਇਹੀ ਕਿਹਾ ਸੀ ਕਿ ਉਹ ਜਿੰਨੀ ਜਲਦੀ ਹੋ ਸਕੇ ਰਮਨਦੀਪ ਨੂੰ ਤਲਾਕ ਦੇ ਦੇਵੇ ਤੇ ਹੋ ਸਕੇ ਉਹ ਇੱਥੇ ਵਾਪਸ ਇੰਗਲੈਂਡ ਦੇ ਵਿੱਚ ਆ ਜਾਵੇ ਤੇ ਇੱਥੇ ਆ ਕੇ ਕਾਨੂੰਨੀ ਕਾਰਵਾਈ ਕਰੇ। ਪਰ ਸੁਖਜੀਤ ਨੇ ਇੱਥੇ ਆਪਣੇ ਦੋਸਤਾਂ ਦੀ ਗੱਲ ਨਹੀਂ ਸੁਣੀ। ਇਹਨੇ ਇਹ ਗੱਲ ਕਹੀ ਕਿ ਮੈਨੂੰ ਹਜੇ ਸੋਚਣ ਸਮਝਣ ਦੇ ਲਈ ਟਾਈਮ ਚਾਹੀਦਾ ਹੈ। ਸੁਖਜੀਤ ਨੇ ਇੱਕ ਗਲਤੀ ਇੱਥੇ ਇਹ ਕਰਤੀ ਕਿ ਇਹ ਸਾਰੀ ਗੱਲ ਉਹਨੇ ਰਮਨਦੀਪ ਕੌਰ ਦੇ ਨਾਲ ਕਰ ਦਿੱਤੀ। ਉਹਨੇ ਇਹਨੂੰ ਇਹ ਕਹਿ ਦਿੱਤਾ ਕਿ ਉਹ ਇਹਦੇ ਤੇ ਐਕਸ਼ਨ ਲਵੇਗਾ। ਹੁਣ ਰਮਨਦੀਪ ਕੌਰ ਆਪਣਾ ਪਲਾਨ ਐਗਜ਼ੀਕਿਊਟ ਕਰਨ ਵਾਲੀ ਸੀ, ਜਿਹੜਾ ਕਿ ਉਹਨੇ ਇੰਡੀਆ ਜਾਣ ਤੋਂ ਪਹਿਲਾਂ ਗੁਰਪ੍ਰੀਤ ਦੇ ਨਾਲ ਮਿਲ ਕੇ ਬਣਾਇਆ ਸੀ, ਜਿਸ ਵਿੱਚ ਉਹ ਸੁਖਜੀਤ ਨੂੰ ਆਪਣੇ ਰਸਤੇ 'ਚੋਂ ਹਟਾ ਕੇ ਉਹਦੀ ਪੂਰੀ ਪ੍ਰਾਪਰਟੀ ਤੇ ਕਬਜ਼ਾ ਕਰਨਾ ਚਾਹੁੰਦੀ ਸੀ। 2 ਸਤੰਬਰ 2016 ਦੀ ਰਾਤ ਨੂੰ ਰਮਨਦੀਪ ਕੌਰ ਨੇ ਆਪਣੇ ਬੱਚਿਆਂ ਤੇ ਸੁਖਜੀਤ ਦੇ ਖਾਣੇ ਦੇ ਵਿੱਚ ਨਸ਼ੇ ਦੀ ਦਵਾਈ ਮਿਲਾ ਦਿੱਤੀ। ਜਦੋਂ ਅੱਧੀ ਰਾਤ ਹੋਈ ਤਾਂ ਗੁਰਪ੍ਰੀਤ ਇਹਨਾਂ ਦੇ ਘਰ ਦੇ ਵਿੱਚ ਆਇਆ ਤੇ ਸਭ ਤੋਂ ਪਹਿਲਾਂ ਆ ਕੇ ਸੁਖਜੀਤ ਨੂੰ ਚੈੱਕ ਕੀਤਾ ਕਿ ਉਹ ਬੇਹੋਸ਼ ਹੋਇਆ ਹੈ ਜਾਂ ਨਹੀਂ ਹੋਇਆ। ਇਸ ਤੋਂ ਬਾਅਦ ਰਮਨਦੀਪ ਕੌਰ ਨੇ ਸਿਰਹਾਣੇ ਦੇ ਨਾਲ ਸੁਖਜੀਤ ਦੇ ਮੂੰਹ ਨੂੰ ਘੁੱਟ ਦਿੱਤਾ। ਫਿਰ ਗੁਰਪ੍ਰੀਤ ਨੇ ਹਥੌੜਾ ਲਿਆ ਤੇ ਹਥੌੜੇ ਦੇ ਨਾਲ ਸੁਖਜੀਤ ਦੇ ਸਿਰ ਦੇ ਉੱਤੇ ਕਈ ਵਾਰ ਕੀਤੇ, ਜਿਸ ਨਾਲ ਸੁਖਜੀਤ ਦੀ ਮੌਤ ਹੋ ਗਈ। ਪਰ ਇਸ ਤੋਂ ਬਾਅਦ ਵੀ ਅਮਨਦੀਪ ਕੌਰ ਦੀ ਤਸੱਲੀ ਨਹੀਂ ਹੋਈ ਤੇ ਫਿਰ ਉਹਨੇ ਚਾਕੂ ਲਿਆ ਤੇ ਚਾਕੂ ਦੇ ਨਾਲ ਸੁਖਜੀਤ ਦਾ ਗਲਾ ਵੱਢ ਦਿੱਤਾ।
ਜਦੋਂ ਰਮਨਦੀਪ ਕੌਰ ਤੇ ਗੁਰਪ੍ਰੀਤ ਇਹ ਘਟਨਾ ਨੂੰ ਅੰਜਾਮ ਦੇ ਰਹੇ ਸਨ ਤਾਂ ਇਹਨਾਂ ਕੋਲੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਸੀ। ਰਮਨਦੀਪ ਕੌਰ ਨੇ ਜਿਹੜੀ ਨਸ਼ੇ ਦੀ ਦਵਾਈ ਮਿਲਾਈ ਸੀ ਰੋਟੀ ਦੇ ਵਿੱਚ, ਇੱਥੇ ਛੋਟੇ ਬੇਟੇ ਨੇ ਤਾਂ ਰੋਟੀ ਖਾ ਲਈ ਸੀ, ਪਰ ਇਹਦਾ ਜਿਹੜਾ ਵੱਡਾ ਮੁੰਡਾ ਸੀ ਅਰਜੁਨ, ਇਹਨੇ ਰੋਟੀ ਨਹੀਂ ਖਾਧੀ ਸੀ, ਜੋ ਕਿ ਰਮਨਦੀਪ ਨੂੰ ਵੀ ਚੇਤਾ ਭੁੱਲ ਚੁੱਕਿਆ ਸੀ ਕਿ ਉਹਦੇ ਵੱਡੇ ਮੁੰਡੇ ਨੇ ਰੋਟੀ ਨਹੀਂ ਖਾਧੀ। ਉਹ ਸਾਰਾ ਕੁਝ ਬੈਠ ਕੇ ਸਾਰੀ ਵਾਰਦਾਤ ਨੂੰ ਦੇਖ ਰਿਹਾ ਸੀ ਤੇ ਅਰਜੁਨ ਪੂਰੀ ਤਰ੍ਹਾਂ ਇਹ ਦੇਖ ਕੇ ਡਰ ਗਿਆ ਸੀ ਤੇ ਇੱਥੋਂ ਉਹ ਭੱਜ ਕੇ ਆਪਣੀ ਦਾਦੀ ਦੇ ਘਰ, ਜਿਹੜਾ ਕਿ ਬਿਲਕੁਲ ਹੀ ਨਾਲ ਸੀ, ਉਹਦੇ ਘਰ ਦੇ ਵਿੱਚ ਗਿਆ ਤੇ ਸਾਰੀ ਘਟਨਾ ਬਾਰੇ ਉਹਨੇ ਜਾ ਕੇ ਦੱਸ ਦਿੱਤਾ। ਪਹਿਲਾਂ ਤਾਂ ਉਹਦੀ ਦਾਦੀ ਨੂੰ ਇਹ ਲੱਗਿਆ ਕਿ ਸ਼ਾਇਦ ਇਹ ਕੋਈ ਮਜ਼ਾਕ ਕਰ ਰਿਹਾ ਸੀ, ਪਰ ਜਦੋਂ ਉਹਨੇ ਇਹ ਦੇਖਿਆ ਕਿ ਅਰਜੁਨ ਬਹੁਤ ਡਰਿਆ ਹੋਇਆ ਹੈ ਤਾਂ ਫਿਰ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਥਾਣਾ ਇਹਨਾਂ ਦੇ ਪਿੰਡ ਤੋਂ ਕਾਫੀ ਦੂਰ ਸੀ, ਇਸ ਲਈ ਪੁਲਿਸ ਦੇ ਆਉਣ ਤੱਕ ਕਾਫੀ ਸਮਾਂ ਲੱਗ ਗਿਆ ਸੀ ਤੇ ਜਦੋਂ ਪੁਲਿਸ ਆਈ ਤਾਂ ਉਹਨਾਂ ਨੇ ਆ ਕੇ ਆਪਣੀ ਜਾਂਚ ਸ਼ੁਰੂ ਕੀਤੀ। ਗੁਰਪ੍ਰੀਤ ਪਹਿਲਾਂ ਹੀ ਸਮਾਂ ਪਾ ਕੇ ਉੱਥੋਂ ਭੱਜ ਚੁੱਕਿਆ ਸੀ। ਪੁਲਿਸ ਨੇ ਬਾਅਦ ਵਿੱਚ ਏਅਰਪੋਰਟ ਤੋਂ ਗੁਰਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਫਿਰ ਪੁਲਿਸ ਨੂੰ ਇਹ ਪਤਾ ਚੱਲਿਆ ਕਿ ਇਹਨਾਂ ਦੋਨਾਂ ਨੇ ਮਿਲ ਕੇ ਸੁਖਜੀਤ ਨੂੰ ਮਾਰਿਆ ਸੀ ਤੇ ਇਹਦੇ ਪਿੱਛੇ ਇਹ ਵਜ੍ਹਾ ਸੀ ਕਿ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਰਿਲੇਸ਼ਨ ਸਨ। ਇਹ ਸੁਖਜੀਤ ਨੂੰ ਮਾਰ ਕੇ ਇਹਦਾ ਇੰਸ਼ੋਰੈਂਸ ਦਾ ਸਾਰਾ ਪੈਸਾ ਹਥਿਆਉਣਾ ਚਾਹੁੰਦੇ ਸਨ ਤੇ ਬਾਅਦ ਵਿੱਚ ਆਪਣੀ ਜ਼ਿੰਦਗੀ ਨੂੰ ਬੜੇ ਹੀ ਆਰਾਮ ਦੇ ਨਾਲ ਬਿਤਾਉਣਾ ਚਾਹੁੰਦੇ ਸਨ। ਇਹਨਾਂ ਦੋਨਾਂ ਨੇ ਇਹ ਸੋਚਿਆ ਸੀ ਕਿ ਇੰਡੀਆ ਵਰਗੇ ਦੇਸ਼ ਦੇ ਵਿੱਚ ਕ੍ਰਾਈਮ ਕਰਕੇ ਇਹ ਬਚ ਜਾਣਗੇ, ਕਿਉਂਕਿ ਇੰਗਲੈਂਡ ਜਾਂ ਫਿਰ ਦੁਬਈ ਵਰਗੇ ਦੇਸ਼ ਦੇ ਵਿੱਚ ਜੇਕਰ ਇਹ ਕ੍ਰਾਈਮ ਕਰਦੇ ਤਾਂ ਉੱਥੇ ਜਲਦੀ ਫੜੇ ਜਾਂਦੇ ਤੇ ਉੱਥੇ ਬਚਣ ਦੀ ਗੁੰਜਾਇਸ਼ ਵੀ ਬਿਲਕੁਲ ਘੱਟ ਸੀ। ਇਸ ਲਈ ਇਹਨਾਂ ਨੇ ਇੰਡੀਆ ਚੁਣਿਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇੰਡੀਆ ਦੇ ਵਿੱਚ ਵੀ ਇਹ ਦੋਨੇ ਜਾਣੇ ਫੜੇ ਜਾਣਗੇ। 2023 ਤੱਕ ਇਸ ਕੇਸ ਦੀ ਸੁਣਵਾਈ ਚੱਲੀ। ਉਦੋਂ ਤੱਕ ਇਹਨਾਂ ਦਾ ਜਿਹੜਾ ਵੱਡਾ ਮੁੰਡਾ ਸੀ ਅਰਜੁਨ, ਉਹ 16 ਸਾਲ ਦਾ ਹੋ ਚੁੱਕਿਆ ਸੀ। ਫਿਰ ਇਹਨੇ ਆਪਣਾ ਬਿਆਨ ਦਿੱਤਾ। ਇਹਨੇ ਦੱਸਿਆ ਕਿ ਉਸ ਰਾਤ ਇਹ ਆਪਣੇ ਪਿਓ ਦੇ ਲਾਗੇ ਸੁੱਤਾ ਹੋਇਆ ਸੀ ਤੇ ਜਦੋਂ ਇਹਦੀ ਮਾਂ ਸਰ੍ਹਾਣੇ ਦੇ ਨਾਲ ਸੁਖਜੀਤ ਦਾ ਮੂੰਹ ਦਬਾ ਰਹੀ ਸੀ ਤਾਂ ਇਹ ਜਾਗਿਆ ਹੋਇਆ ਸੀ, ਪਰ ਇਹ ਉੱਠਿਆ ਨਹੀਂ ਸੀ ਕਿਉਂਕਿ ਇਹ ਡਰ ਗਿਆ ਸੀ, ਕਿਉਂਕਿ ਜੇ ਇਹ ਉੱਠਦਾ ਤਾਂ ਇਹਨੂੰ ਵੀ ਇਹ ਮਾਰ ਦਿੰਦੇ। ਇਸ ਲਈ ਇਹ ਜਦੋਂ ਬਾਅਦ ਵਿੱਚ ਉੱਠਿਆ ਤਾਂ ਉੱਥੋਂ ਭੱਜ ਗਿਆ ਤੇ ਆਪਣੀ ਦਾਦੀ ਦੇ ਘਰ ਚਲਾ ਗਿਆ। ਅਰਜੁਨ ਦੇ ਇਸ ਬਿਆਨ ਤੋਂ ਬਾਅਦ ਗੁਰਪ੍ਰੀਤ ਨੇ ਵੀ ਆਪਣਾ ਜੁਰਮ ਕਬੂਲ ਕਰ ਲਿਆ। ਇਹਨੇ ਦੱਸਿਆ ਕਿ ਇਹ ਸਾਰਾ ਪਲਾਨ ਰਮਨਦੀਪ ਕੌਰ ਦਾ ਹੀ ਸੀ। ਉਹਨੇ ਹੀ ਚਾਕੂ ਤੇ ਹਥੌੜਾ ਮੰਗਵਾਇਆ ਸੀ, ਉਹਨੇ ਹੀ ਨਸ਼ੀਲੀ ਦਵਾਈ ਇਹਨਾਂ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਕੋਰਟ ਨੇ ਗੁਰਪ੍ਰੀਤ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਰਮਨਦੀਪ ਕੌਰ ਨੂੰ ਮੌਤ ਦੀ ਸਜ਼ਾ ਸੁਣਾਈ। ਜਿਸ ਤੋਂ ਬਾਅਦ ਰਮਨਦੀਪ ਕੌਰ ਦੇ ਵਕੀਲ ਨੇ ਅਪੀਲ ਕੀਤੀ ਕਿ ਇਹਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇ, ਪਰ ਇਸ ਤੋਂ ਬਾਅਦ ਹਜੇ ਇਹਦੇ ਤੇ ਡਿਸੀਜਨ ਆਉਣਾ ਬਾਕੀ ਹੈ।